ਹਾਂਜੀ, ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਅੱਜ ਮੈਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਕਰਨੀਆਂ ਜੀ, ਮੇਰੀ YouTube family ਹੈ ਜੋ ਉਹਦੇ ਨਾਲ। ਤੇ ਪਹਿਲਾਂ ਤਾਂ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨਾ ਪਿਆਰ ਕੀਤਾ ਹੈ, ਸਬਸਕ੍ਰਾਈਬ ਕੀਤਾ, ਲਾਈਕ, ਸ਼ੇਅਰ ਐਂਡ ਕਮੈਂਟ ਕਰ ਰਹੇ ਹੈ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਸਾਰੀ ਹੀ ਮੇਰੀ YouTube family ਦਾ ਧੰਨਵਾਦ ਹੈ ਜੀ ਜੋ ਮੇਰੀਆਂ ਵੀਡੀਓਜ਼ ਨੂੰ ਇੰਨੇ ਸਪੋਰਟ ਦਿਖਾ ਰਹੇ ਹੈ, ਤੇ ਇਸੇ ਤਰ੍ਹਾਂ ਅੱਗੇ ਵੀ ਤੁਸੀਂ ਸਪੋਰਟ ਦਿਖਾਉਂਦੇ ਰਹਿਣਾ ਜੀ। ਤੇ ਬਾਕੀ ਕੁਝ ਗੱਲਾਂ ਨੇ, ਜਿਵੇਂ ਕਿ ਆਪਾਂ ਬਹੁਤ ਹੀ ਜਲਦ ਅਗਲੇ 1-1.5 ਹਫ਼ਤੇ ਦੇ ਵਿੱਚ ਵਿੱਚ ਆਪਾਂ ਸ਼ਾਰਟ ਮੂਵੀਜ਼ ਸਟਾਰਟ ਕਰਨ ਜਾ ਰਹੇ ਹਾਂ, ਤੇ ਸ਼ਾਰਟ ਮੂਵੀਜ਼ ਆਇਆ ਕਰਨਗੀਆਂ ਆਪਣੀਆਂ, ਤੇ ਉਹਨਾਂ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦੇਣਾ। vlog ਆਪਣੇ ਰੋਜ਼ਾਨਾ ਆ ਹੀ ਰਹੇ ਆ ਜੀ, ਬਾਕੀ shortvideos ਜੋ ਨੇ ਉਹ ਵੀ ਰੋਜ਼ਾਨਾ ਆ ਰਹੀਆਂ ਨੇ, ਤੇ ਤੁਸੀਂ ਮੇਰੇ ਪਿੱਛੇ ਦੇਖ ਵੀ ਸਕਦੇ ਹੋ, ਮੇਰੇ ਪਿੱਛੇ ਚੱਲ ਰਹੀਆਂ ਹੋਣਗੀਆਂ ਜੋ shortvideos ਤੇ ਲੌਂਗ ਵੀਡੀਓਜ਼। ਤੇ ਬਹੁਤ ਧੰਨਵਾਦ ਹੈ ਜੀ ਤੁਹਾਡਾ ਜੋ ਤੁਸੀਂ ਇੰਨਾ ਪਿਆਰ ਦਿਖਾ ਰਹੇ ਹੋ ਮੇਰੇ ਚੈਨਲ ਪ੍ਰਤੀ, ਤੇ ਇੱਦਾਂ ਹੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਜੀ ਮੈਨੂੰ। ਤੇ ਬਾਕੀ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਹੋ, ਤਾਂ ਧੰਨਵਾਦ ਹੀ ਕਰਨ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਤੇ ਪਿੱਛੇ ਆਪਣੀਆਂ ਜੋ ਵੀਡੀਓ ਚੱਲ ਰਹੀਆਂ ਨੇ, ਤੇ ਕੁਝ ਵੀਡੀਓ ਨੇ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਸ਼ਾਰਟ ਮੂਵੀਜ਼ ਲੈ ਕੇ ਆ ਰਹੇ ਹਾਂ, ਫਿਰ ਲੌਂਗ ਮੂਵੀਜ਼ ਲੈ ਕੇ ਆਵਾਂਗੇ 1.5-2 ਮਹੀਨੇ ਤੱਕ। ਤਾਂ ਇਸੇ ਤਰੀਕੇ ਨਾਲ ਆਪਣੇ vlog, short movie, short videos ਤੇ ਲੌਂਗ ਮੂਵੀਜ਼ ਆਉਂਦੀਆਂ ਰਹਿਣਗੀਆਂ ਜੀ, ਤੇ ਆਪਾਂ ਇਦਾਂ ਹੀ ਅੱਗੇ ਆਪਣੇ ਚੈਨਲ ਨੂੰ ਚਲਾਵਾਂਗੇ ਤੇ ਇਦਾਂ ਹੀ ਤੁਸੀਂ ਪਿਆਰ ਕਰਨਾ ਹੈ ਜੀ ਮੇਰੇ ਚੈਨਲ ਨੂੰ। ਤੁਹਾਡੇ ਆਪਣਾ ਚੈਨਲ ਹੈ ਜੀ, ਤੁਹਾਡਾ ਆਪਣਾ ਚੈਨਲ ਹੈ khettanwalepunjabi, ਤੇ ਇਸ ਨੂੰ ਇਦਾਂ ਹੀ ਪਿਆਰ ਦੇਣਾ ਤੇ ਇਦਾਂ ਹੀ ਪਿਆਰ ਕਰਨਾ ਹੈ ਜੀ। ਤੇ ਬਾਕੀ ਆਪਾਂ ਬਹੁਤ ਹੀ ਜਲਦ ਪੋਡਕਾਸਟ ਵੀ ਲੈ ਕੇ ਆ ਰਹੇ ਹਾਂ ਜੀ ਗੁਰਭੇਜ ਬਾਈ ਨਾਲ, ਪੋਡਕਾਸਟ ਨੰਬਰ 2, ਤੇ ਜਿਹਦੇ ਵਿੱਚ ਆਪਾਂ ਗੁਰਭੇਜ ਬਾਈ ਨਾਲ ਗੱਲਬਾਤ ਕਰਾਂਗੇ। ਜਿਵੇਂ ਕਿ ਆ ਪਿੱਛੇ ਤੁਸੀਂ ਮੇਰੇ ਵੀਡੀਓ ਦੇਖ ਸਕਦੇ ਹੋ, ਇਹ ਪੋਡਕਾਸਟ ਸੀਗਾ ਗੁਰਭੇਜ ਬਾਈ ਦੇ ਨਾਲ, ਇਹ ਮੈਂ ਪੋਡਕਾਸਟ ਬਣਾਇਆ ਸੀਗਾ ਸਪੈਸ਼ਲੀ, ਤੇ ਤੁਹਾਡੇ ਲਈ ਮੈਂ ਸਪੈਸ਼ਲ ਬਣਾਇਆ ਸੀਗਾ। ਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਜੀ ਬਾਕੀ ਤੁਹਾਨੂੰ ਪੋਡਕਾਸਟ ਚਾਹੀਦਾ ਜਾਂ ਨਹੀਂ, ਜਾਂ ਕਿਹੜੀ ਵੀਡੀਓ ਚਾਹੀਦੀ ਆ, ਉਸ ਰਿਲੇਟਡ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਬਾਕੀ ਧੰਨਵਾਦ ਹੈ ਜੀ। ਤੁਹਾਡੇ ਤੋਂ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਆਪਣੀਆਂ ਵੀਡੀਓ ਦੇ ਥੱਲੇ ਕਿ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਚਾਹੀਦੀਆਂ ਜਾਂ ਕਿਹੋ ਜਿਹੀ ਤੁਸੀਂ ਕੰਟੈਂਟ ਦੇਖਣਾ ਚਾਹੁੰਦੇ ਹੋ, ਤਾਂ ਆਪਾਂ ਉਹੋ ਜਿਹਾ ਕੰਟੈਂਟ ਲੈ ਕੇ ਆਵਾਂਗੇ ਜੀ। ਤੇ ਬਾਕੀ ਆਪਣਾ ਕੰਟੈਂਟ 'ਚ ਕੋਈ ਗਾਲੀ ਗਲੋਚ ਜਾਂ ਕੁਝ ਉਹੋ ਜਿਹੀ ਸ਼ਬਦਾਵਲੀ, ਗਲਤ ਸ਼ਬਦਾਵਲੀ ਨਹੀਂ ਵਰਤੀ ਜਾਂਦੀ ਜੀ। ਤੇ ਆਪਾਂ ਸਿਰਫ ਆਪਣਾ punjab ਦਿਖਾ ਰਹੇ ਹਾਂ, ਆਪਣੀ ਖੇਤੀਬਾੜੀ, ਆਪਣੀ ਕਿਸਾਨੀ ਦਿਖਾ ਰਹੇ ਹਾਂ ਜੀ, ਜੋ ਆਪਣੇ ਘਰਾਂ 'ਚ ਆਮ ਤੌਰ ਤੇ ਹੁੰਦਾ ਜੀ। ਤੇ ਬਾਕੀ ਆਪਣੇ ਚੈਨਲ ਦਾ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਜੀ ਚੈਨਲ ਨੂੰ, ਦਿਲੋਂ ਖੁਸ਼ੀ ਹੋ ਰਹੀ ਹੈ ਜੀ। ਇੱਕ ਹੋਰ ਗੱਲ ਹੈ ਜੀ ਕਿ ਤੁਸੀਂ ਮੇਰੇ Song ਨੂੰ ਓਨਾ ਪਿਆਰ ਨਹੀਂ ਦਿੱਤਾ, ਮੇਰੇ Song ਦੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ। ਤੇ ਕਮੈਂਟ ਕਰਕੇ ਦੱਸਿਓ ਜਰੂਰ ਕਿ ਆਪਣਾ Song ਕਿੱਦਾਂ ਦਾ ਲੱਗਾ ਤੁਹਾਨੂੰ। ਆ ਪਿੱਛੇ ਵੀਡੀਓ ਚੱਲ ਰਹੀ ਹੈ ਜੀ, ਤੇ ਆਪਾਂ Song ਦੇ ਰਿਲੇਟਡ ਹੋਰ ਵੀ ਮੇਰੇ Song ਲਿਖੇ ਹੋਏ ਨੇ ਜੀ। ਅਗਰ ਤੁਸੀਂ ਕਹੋਗੇ ਆਪਾਂ ਆਪਣੇ ਚੈਨਲ ਤੇ ਹੋਰ ਵੀ ਵੀਡੀਓਜ਼, ਆਡੀਓ ਵੀਡੀਓਜ਼ ਅਪਲੋਡ ਕਰ ਦਿਆ ਕਰਾਂਗੇ। ਮੇਰੇ ਸੌਂਗਸ ਜੋ ਲਿਖੇ ਹੋਏ ਨੇ, ਬਹੁਤ ਹੀ ਜਲਦ ਆਪਾਂ ਹੋ ਸਕਦਾ ਕਿ 1-1.5 ਮਹੀਨੇ ਤੱਕ ਸ਼ਾਇਦ ਕੈਸਟ ਵੀ ਇੱਕ ਗਾਣਾ ਰਿਲੀਜ਼ ਕਰਵਾ ਜਾਏ ਜੀ, ਤਾਂ ਉਹ ਵੀ ਆਪਾਂ ਇਸੇ ਚੈਨਲ ਤੇ ਹੀ ਅਪਲੋਡ ਕਰਾਂਗੇ ਸਭ ਤੋਂ ਪਹਿਲਾਂ। ਤੇ ਬਾਕੀ ਸਾਰੇ ਮੇਰੇ ਵੱਲੋਂ ਤਾਂ ਸਾਰੇ ਠੀਕ ਹੀ ਹੋਣਗੇ ਜੀ, ਤੇ ਬਾਕੀ ਕਮੈਂਟਾਂ ਜ਼ਰੂਰ ਦੱਸਿਆ ਕਰੋ ਜੀ ਤੁਹਾਡਾ ਘਰ ਪਰਿਵਾਰ ਤੇ ਤੁਸੀਂ ਕਿਵੇਂ ਹੋ ਜੀ। ਮੈਂ ਤਾਂ ਬਿਲਕੁਲ ਠੀਕ ਹੈ ਜੀ, ਮੇਰਾ ਪਰਿਵਾਰ ਵੀ ਠੀਕ ਹੈ ਤੇ ਉਮੀਦ ਕਰਦਾ ਜੀ ਤੁਸੀਂ ਵੀ ਸਾਰੇ ਬਹੁਤ ਵਧੀਆ ਹੋਵੋਗੇ, ਚੰਗੇ ਹੋਵੋਗੇ, ਤੰਦਰੁਸਤ ਹੋਵੋਗੇ। ਥੋੜ੍ਹੀ ਜਿਹੀ ਠੰਡ ਬਹੁਤ ਵਧੀ ਹੋਈ ਹੈ ਜੀ, ਤਾਂ ਕਰਕੇ ਵੀਡੀਓਜ਼ ਅਸੀਂ ਸ਼ਾਰਟ ਮੂਵੀਜ਼ ਦਾ ਪਲਾਨ ਤਾਂ ਇਸੇ ਹਫਤੇ ਦਾ ਸੀਗਾ, ਲੇਕਿਨ ਹੁਣ 1-1.5 ਹਫਤਾ ਠਹਿਰ ਕੇ ਆਪਾਂ ਸਟਾਰਟ ਕਰਾਂਗੇ ਜੀ ਉਹ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਜੀ। ਤੇ ਥੋੜ੍ਹਾ ਜਿਹਾ ਆਪਣੇ ਜੋ ਆਪਾਂ ਕਿਹੜਾ ਜੀ ਬਾਹਰੋਂ ਆਪਾਂ ਕੋਈ ਬੰਦੇ ਯੂਜ਼ ਕਰਨੇ ਆ, ਆਪਾਂ ਤਾਂ ਘਰਦਿਆਂ ਨੂੰ ਹੀ ਯੂਜ਼ ਕਰਨਾ ਆਪਣੀਆਂ ਵੀਡੀਓਜ਼ 'ਚ। ਤੇ ਆਪਾਂ ਆਪਣੀਆਂ ਜੋ ਸ਼ਾਰਟ ਮੂਵੀਜ਼ ਹੋਣਗੀਆਂ, ਉਹ ਹੋਣਗੀਆਂ ਜੀ ਨਸ਼ਿਆਂ ਦੇ ਵਿਰੁੱਧ, ਜੋ ਬਾਹਰ ਜਾ ਰਹੇ ਆ, ਬਾਹਰਲੀ ਕੰਟਰੀ ਵੱਲ ਜਾ ਰਹੇ ਆ ਪੰਜਾਬ ਨੂੰ ਛੱਡ ਕੇ, ਉਸ ਤੇ, ਕਿਸਾਨੀ ਤੇ, ਤੇ ਬੱਚਿਆਂ ਦੇ ਦੇਖਣ ਵਾਲੀਆਂ, ਬਜ਼ੁਰਗਾਂ ਦੇ ਦੇਖਣ ਵਾਲੀਆਂ, ਮਾਤਾਵਾਂ ਦੇ ਦੇਖਣ ਵਾਲੀਆਂ, ਸਾਡੇ ਭਰਾਵਾਂ ਦੇ ਦੇਖਣ ਵਾਲੀਆਂ ਵੀਡੀਓ ਹੋਣਗੀਆਂ ਜੀ। ਤੇ ਇਸੇ ਦੇ ਨਾਲ ਹੀ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਜੀ, ਤੁਸੀਂ ਜਿੰਨਾ ਮੇਰੇ ਚੈਨਲ ਨੂੰ ਸਪੋਰਟ ਕੀਤਾ ਤੇ ਅੱਗੇ ਵੀ ਤੁਸੀਂ ਮੈਨੂੰ ਉਮੀਦ ਹੈ ਕਿ ਸਪੋਰਟ ਕਰਦੇ ਰਹੋਗੇ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ। ਧੰਨਵਾਦ ਜੀ।